ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਪਿੰਡ ਬਖਤਗੜ੍ਹ ਬਾਈ ਕੋਲ ਇੱਕ ਮੱਝ ਵਿਕਾਊ ਆ ਜੀ, ਠੀਕ ਹੈ ਜੀ, ਤੇ ਇੱਕ ਗਾਂ ਵਿਕਾਊ ਆ। ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ, ਪੁੱਛਦੇ ਜੀ ਰੇਟ ਰੂਟ ਬਾਰੇ ਤੇ ਡਿਟੇਲ ਕਰਦੇ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਸੁੱਖੀ ਹੈ ਜੀ।
ਪਿੰਡ ਜੀ?
ਪਿੰਡ ਬਖਤਗੜ੍ਹ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਨੰਬਰ ਦੱਸੋ ਜੀ ਆਪਣਾ।
ਨੰਬਰ 9969981985 ਜੀ।
ਦੁਬਾਰੇ ਫੇਰ ਦੱਸੋ ਜੀ।
9969981985 ਜੀ।
ਹਾਂਜੀ, ਮੱਝ ਦੀ ਡਿਟੇਲ ਦੱਸੋ ਜੀ, ਕਿੰਨਾ ਦੁੱਧ ਸੀ, ਕੀ ਗੱਲਬਾਤ?
ਮੱਝ ਜੀ ਤੀਜੇ ਸੂਏ ਸੂਣੀ ਹੈ ਕਿ।
ਅੱਛਾ ਜੀ।
ਪਿਛਲੇ ਦਿੱਤਾ ਜੀ 12 ਲੀਟਰ ਦੁੱਧ ਜੀ।
ਠੀਕ ਹੈ ਜੀ।
ਤੇ ਇਹਦਾ ਰੇਟ ਹੈਗਾ ਜੀ 95,000 ਰੁਪਏ ਜੀ।
ਠੀਕ ਹੈ ਜੀ ਬਾਈ ਜੀ, 95,000 ਰੁਪਏ ਰੇਟ ਮੰਗਿਆ ਬਾਈ ਨੇ। ਠੀਕ ਹੈ, ਤੁਹਾਨੂੰ ਦਿਖਾਉਣੇ ਆ ਥੋੜਾ ਜਿਹਾ ਇਹਨੂੰ ਐ ਵੀ ਡਾਕਟਰ ਦਾ ਕਰਕੇ ਵੀ ਡਾਕਟਰ ਆ ਤਾਂ ਕਰਦੀ ਆ ਜੀ। ਦੇਖ ਸਕਦੇ ਹੋ ਮੱਝ ਵੀ, ਠੀਕ ਹੈ ਜੀ। ਹਾਂਜੀ ਵੀ ਥਣ ਥੁਣ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਕਿੰਨੇ ਦਿਨ ਰਹਿੰਦੇ ਵੀਰੇ ਸੂਣ ਦੇ?
ਸੂਣ ਦਾ ਇੱਕ ਹਫ਼ਤਾ ਰਹਿੰਦਾ ਜੀ ਅਜੇ।
ਬਈ ਜੀ ਇੱਕ ਹਫ਼ਤਾ ਰਹਿੰਦਾ, ਦੇਖ ਸਕਦੇ ਹੋ ਦੁੱਧ ਮਾੜਾ ਮਾੜਾ ਲਾਉਣ ਲੱਗੀ ਹਾਲੇ, ਠੀਕ ਹੈ ਜੀ। ਤੇ 95,000 ਰੁਪਏ ਰੇਟ ਆ ਜੀ। ਜੀਤਾ ਡੇਅਰੀ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਫੇਸ ਕੁਆਲਿਟੀ ਦੇਖ ਸਕਦੇ ਜੀ, ਠੀਕ ਹੈ ਜੀ। ਤੇ ਲੇਵਾ ਦੇਖ ਸਕਦੇ ਹੋ, ਥਣ ਥੁਣ, ਠੀਕ ਹੈ ਜੀ। ਤੇ ਬਾਕੀ ਬਾਈ ਜੀ ਨਾਲ ਕੰਟੈਕਟ ਕਰ ਲਓ, ਨੰਬਰ ਬਾਈ ਦਾ ਬਸ ਸਕਰੀਨ ਤੇ ਲਾ ਦਾਂਗੇ ਜੀ, ਠੀਕ ਹੈ ਜੀ। ਹਾਂਜੀ ਬਾਈ, ਗਾਂ ਬਾਰੇ ਦੱਸੋ ਜੀ।
ਗਾਂ ਨੇ ਵੀ ਤੀਜੇ ਸੂਏ ਸੂਣਾ ਜੀ।
ਅੱਛਾ ਜੀ, ਦੂਜੇ ਸੂਏ ਸੂਣਾ ਜੀ?
ਤੀਜੇ, ਤੀਜੇ ਜੀ।
ਅੱਛਾ, ਤੀਜੇ ਸੂਏ। ਕਿੰਨਾ ਦੁੱਧ ਦਿੰਦੀ ਵੀਰੇ ਇਹ?
ਦੁੱਧ ਊਂ ਤਾਂ ਹੈਗਾ ਜੀ ਇਹਦੇ 13 ਲੀਟਰ ਜੀ।
ਠੀਕ ਹੈ ਜੀ।
ਤੇ ਹੁਣ ਦਿੰਦੀ ਆ ਜੀ ਇਹ 5 ਲੀਟਰ ਦੁੱਧ ਦਿੰਦੀ ਆ, 5 ਮਹੀਨਿਆਂ ਦੀ ਗੱਭਣ ਆ।
ਠੀਕ ਹੈ ਜੀ। 2.5 ਕਿਲੋ ਉਸ ਵੇਲੇ, 2.5 ਕਿਲੋ ਉਸ ਵੇਲੇ।
ਹਾਂਜੀ।
ਠੀਕ ਹੈ ਜੀ। ਬਾਈ ਜੀ, 5 ਲੀਟਰ ਦੁੱਧ ਆ, ਹੁਣ ਤਾਂ ਚੋਈ ਵੀ ਆ, ਸਵੇਰ ਦਾ ਟਾਈਮ ਆ। ਜੇ ਕਿਸੇ ਦੀ ਜ਼ਰੂਰਤ ਹੋਈ ਬਾਈ ਨਾਲ ਜ਼ਰੂਰ ਕੰਟੈਕਟ ਕਰਿਓ, ਠੀਕ ਹੈ ਜੀ। ਤੇ ਬਾਕੀ ਫੇਸ ਕੁਆਲਿਟੀ ਤੁਹਾਡੀ ਦੇਖ ਸਕਦੇ ਹੋ ਸਾਹਮਣੇ। ਤੇ ਇਹਦਾ ਕੀ ਰੇਟ ਆ ਭਰਾ?
ਰੇਟ ਇਹਦਾ 30 ਜੀ।
30,000?
ਹਾਂਜੀ।
5 ਮਹੀਨੇ ਦੀ ਗੱਭਣ ਹੈ ਜੀ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.